ਕਿੱਦਾਂ ਸਾਰੇ? ਆ ਆਪਣੇ ਵੀਰ ਭਰਾ ਆਏ ਹੋਏ ਨੇ ਤੇ ਆਹ ਵੇਖੋ, ਅੱਜ ਮੁੰਡੇ ਤੇ ਪੱਗ ਬੰਨ੍ਹੀ ਮੈਂ।
ਫੈਨ ਮੇਰੇ, ਫੈਨ, ਫੈਨ।
ਚੈੱਕ ਕਰੋ।
ਫੈਨ ਆਪਣੇ, ਫੈਨ।
ਆ ਆਪਣੇ ਨਿੱਕੇ ਨਿੱਕੇ ਵੀਰ ਵੀ ਆਏ ਹੋਏ ਨੇ ਸਬਸਕ੍ਰਾਈਬਰ, ਨਿੱਕੇ ਜਿਹੇ ਨਿੱਕੇ ਸਬਸਕ੍ਰਾਈਬਰ।
ਆ ਵੇ ਫੈਨ ਆਏ ਕਾ।
ਆ ਵੀਰ ਦਾ ਚੈਨਲ ਆ, ਆਹ ਚੈਨਲ ਵੀਰ ਦੇ, ਆਹ ਮੁੰਡੇ ਨੇ ਸਬਸਕ੍ਰਾਈਬ ਕੀਤਾ ਨਿੱਕੇ ਜਿਹੇ, ਨਿੱਕਾ ਜਿਹਾ ਸਬਸਕ੍ਰਾਈਬਰ ਸਾਡਾ। ਆ ਪਾਉਣਾ ਕਾ ਸਬਸਕ੍ਰਾਈਬਰ ਸਾਡਾ। ਆ ਵੇਖ ਸਕਦੇ ਜੋ।
ਪੂਰਾ ਨਹੀਂ ਹੈ।
ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ।
ਕਿਉਂ?
ਨਹੀਂ, ਨਹੀਂ, ਉਹ ਵੀਰ।
ਹਾਂਜੀ, ਹਾਂਜੀ।
ਫੋਟੋ ਖਿੱਚੀ, ਉਹਨੂੰ ਸੈਂਡ ਕਰ ਦੀ, ਇੱਧਰ ਆ ਲੱਗੀ ਵਲੌਗ ਬਣਾ।
ਆ ਵੇਖੋ।
ਹਾਂ ਸਿੰਘ, ਕੀ ਹਾਲ ਆ?
ਚੱਲ ਓਏ, ਚੱਲ ਜੋਧ।
ਇੱਧਰ ਆ ਭੈਣ।
ਇੰਗਲਿਸ਼ ਕਾ ਗਾਣਾ ਸੁਣੇਗਾ?
ਚੱਲ।
ਦਿਲ ਨਾ ਦਿਆ।
ਦਿਲ ਨਾ ਦਿਆ।
ਓ ਯਾਰ, ਕੈਮਰਾਮੈਨ ਪਰੇ ਕਰੋ।
ਕੈਮਰਾਮੈਨ ਨੂੰ ਆਉਂਦੇ ਵਿੱਚ ਇਹਦੇ।
ਉਹ ਫੋਟੋ ਖਿੱਚਣ ਲੱਗੇ ਵੀਰ ਜੀ, ਫਿਰ ਦੂਜਾ ਵੀ ਪਾਉਣਾ ਨਾ ਕੀ
ਨਾ ਜੁੜ ਜੋਗੇ ਭੈਣ, ਚੁੰਨੀਆਂ ਮਰਦਾ ਵਾ।
ਓਹੋ, ਨਾ ਨਾ, ਗੱਲ ਨਹੀਂ ਕੱਢਣੀ। ਫੋਟੋ ਖਿੱਚਣੇ ਵੀਰ ਉਹਨਾਂ ਦੀ। ਆਏ ਓਏ, ਪਰ ਜਿਹੜੀ ਪੱਗ ਆ ਨਾ।
ਸੌਂ ਗਿਆ ਭੈਣ ਚੋਦ, ਰੀਟਾ ਸੌਂ ਗਿਆ।
ਓਏ ਆ ਸਹੀ ਹੈ।
ਅਸੀਂ ਤਾਂ ਸੋਚ ਗੱਭਰੂ ਦੀ ਸਾਰਿਆਂ ਦੇ ਵਰਗੀ, ਪਰ
ਸਾਰਿਆਂ ਦੇ ਵਰਗੀ ਨਹੀਂ।
ਉਹ ਕੱਟ ਦੇ।